The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
10 ਜੂਨ 2025 ਦਿਨ ਮੰਗਲਵਾਰ, ਜੇਠ ਮਹੀਨੇ ਦੀ 28 ਤਰੀਕ ਹੈ ਜੀ। ਸੈਮਿਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਤੇ ਕੈਲਗਰੀ ਤੋਂ ਬਾਅਦ ਹੁਣ ਐਡਮਿੰਟਨ ਵਿੱਚ ਆਪਣੀ ਲੋਕੇਸ਼ਨ ਖੋਲ੍ਹਣੀ ਹੈ। ਇਸ ਦੇ ਨਾਲ ਆਪਣਾ ਮੋਟਰਜ਼ ਸਾਡੇ ਪ੍ਰੋਗਰਾਮ ਦੇ ਸਪਾਂਸਰ ਨੇ। ਸਰੀ 'ਚ ਯੂਜ਼ਡ ਕਾਰਾਂ ਦੀ ਇੱਕ ਵੱਡੀ ਡੀਲਰਸ਼ਿਪ ਹੈ ਤੇ ਨਾਲੇ ਸਾਡੇ ਸਪਾਂਸਰ ਨੇ ਫਾਈਬਰ ਟੈਕ ਡਿਸਟ੍ਰੀਬਿਊਟਰਸ। ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਜੀ G7 summit ਦੀ, ਮੋਦੀ ਦੀ ਫੇਰੀ ਬਾਰੇ ਹੋਰ ਕੀ ਨਵੀਂ ਜਾਣਕਾਰੀ ਬਾਹਰ ਆ ਰਹੀ ਆ, ਕੈਨੇਡੀਅਨ ਜਿਹੜੇ ਮੰਤਰੀ ਨੇ ਉਹ ਕੀ ਸਫਾਈਆਂ ਦੇ ਰਹੇ ਆ ਤੇ ਅੱਗੇ ਕੀ ਹੋਣ ਜਾ ਰਿਹਾ। ਇਸ ਦੇ ਨਾਲ ਗੱਲ ਹੋਊਗੀ ਪੀਲ ਪੁਲਿਸ ਦੀ, ਜਿਨ੍ਹਾਂ ਨੇ ਇੱਕ ਵੱਡਾ ਤਸਕਰ ਗਰੋਹ ਫੜਿਆ ਤੇ 9 ਬੰਦੇ ਫੜਿਆ, ਨੌਵਾਂ ਦੇ ਵਿੱਚੋਂ 6 ਜਿਹੜੇ ਨੇ ਜੀ ਉਹ ਦੇਸੀ ਆ। ਤੇ ਇਸ ਦੇ ਨਾਲ ਹੀ ਗੱਲ ਲਾਸ ਏਂਜਲਸ ਦੀ ਕਰਾਂਗੇ ਵੀ ਲਾਸ ਏਂਜਲਸ ਵਿੱਚ ਇਸ ਵੇਲੇ ਮਾਹੌਲ ਕੀ ਚੱਲ ਰਿਹਾ ਆ, ਗਵਰਨਰ ਅਤੇ ਰਾਸ਼ਟਰਪਤੀ ਕੀ ਕਹਿ ਰਹੇ ਆ। ਤੇ ਇਹ ਗੱਲ Punjab ਦੀ ਵੀ ਕਰਾਂਗੇ, ਜਿੱਥੇ ਭਗਵੰਤ ਮਾਨ ਦੀ ਲੈਂਡ ਪੂਲਿੰਗ ਸਕੀਮ ਦਾ ਕਿਸਾਨਾਂ ਵੱਲੋਂ ਹੁਣ ਖੁੱਲ੍ਹ ਕੇ ਵਿਰੋਧ ਕੀਤਾ ਜਾ ਰਿਹਾ। ਤਖਤ ਸ੍ਰੀ ਪਟਨਾ ਸਾਹਿਬ ਵੱਲੋਂ ਅਕਾਲ ਤਖਤ ਸਾਹਿਬ ਨੂੰ ਦਿੱਤੀ ਗਈ ਚੁਣੌਤੀ, ਉਹਦੇ ਬਾਰੇ ਪੰਥਕ ਸਫਾਂ ਦੀ ਚੁੱਪ, ਇਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ੍ਹ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ 604 537 1532 ਤੇ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ। Canada ਦੇ ਵਿੱਚ G7 ਸਮਾਗਮ ਹੋ ਰਿਹਾ, ਉਹਨੂੰ ਲੈ ਕੇ ਕਾਫੀ ਚਰਚਾ ਚੱਲ ਰਹੀ ਹੈ। ਖਾਸ ਕਰਕੇ ਭਾਰਤੀ ਪ੍ਰਧਾਨ ਮੰਤਰੀ ਮੋਦੀ ਦੀ ਫੇਰੀ ਦਾ ਸਿੱਖ ਜਥੇਬੰਦੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ। ਜਿਹੜੇ Punjabi ਜਾਂ ਸਿੱਖ ਐਮਪੀਜ਼ ਨੇ, ਉਹਨਾਂ ਦੇ ਵਾਸਤੇ ਸਥਿਤੀ ਕਾਫੀ ਦੁਬਿਧਾ ਵਾਲੀ ਬਣੀ ਹੋਈ ਹੈ ਵੀ ਕੀ ਕਰਨ। ਇੱਕ ਪਾਸੇ ਜਿਹੜੇ ਸਰੀ ਤੋਂ ਐਮਪੀ ਸੁੱਖ ਧਾਲੀਵਾਲ ਆ, ਉਹਨਾਂ ਨੇ ਕਲੀਅਰ ਸਟੈਂਡ ਲੈ ਲਿਆ ਸੀ ਕੱਲ੍ਹ। ਉਹਨਾਂ ਨੇ ਕਿਹਾ ਸੀਗਾ ਕਿ ਮੈਂ ਕਾਰਨੀ ਦੇ ਨਾਲ ਸਹਿਮਤ ਹਾਂ। ਮਾਰਕ ਕਾਰਨੀ ਜਿਹੜੇ ਕਿ ਉਹਨਾਂ ਦੇ ਆਗੂ ਵੀ ਆ, ਲਿਬਰਲ ਪਾਰਟੀ ਦੇ ਪ੍ਰਧਾਨ ਮੰਤਰੀ ਵੀ ਆ, ਉਹ ਕਹਿੰਦੇ ਜਿਹੜਾ ਉਹਨਾਂ ਨੇ ਸੱਦਾ ਦਿੱਤਾ, ਇਹ ਅਸਹਿਮਤੀ ਹੈ ਮੇਰੀ ਇਹਦੇ ਨਾਲ, ਕਿਉਂਕਿ ਜਿਹੜੇ ਮੇਰੇ ਹਲਕੇ ਦੇ ਲੋਕ ਆ ਉਹਨੂੰ ਸਹੀ ਨਹੀਂ ਸਮਝਦੇ। ਦੂਜੇ ਪਾਸੇ ਅੱਜ ਸਰੀ ਸੈਂਟਰਲ ਹਲਕੇ ਤੋਂ ਜਿਹੜੇ ਐਮਪੀ ਨੇ ਰਣਦੀਪ ਸਿੰਘ ਸਰਾਏ, ਉਹਨਾਂ ਨੇ ਇੱਕ ਬਿਆਨ ਜਾਰੀ ਕੀਤਾ। ਉਹ ਕਹਿੰਦੇ ਵੀ ਇੱਕ ਮਾਣਮੱਤੇ ਸਿੱਖ ਕੈਨੇਡੀਅਨ ਅਤੇ ਮੈਂਬਰ ਪਾਰਲੀਮੈਂਟ ਦੇ ਹੋਣ ਦੇ ਨਾਤੇ ਬਹੁਤ ਸਾਰੇ ਲੋਕ ਮੇਰੇ ਤੱਕ ਆਪਣੇ ਕੰਸਰਨ ਪਹੁੰਚਾ ਰਹੇ ਆ, ਖਾਸ ਕਰਕੇ ਜਿਹੜੀ G7 ਸਮਾਗਮ ਦੇ ਵਿੱਚ ਇੰਡੀਆ ਦੀ ਪਾਰਟੀਸਪੇਸ਼ਨ ਆ। ਉਹ ਕਹਿੰਦੇ ਮੈਂ ਸਪਸ਼ਟ ਕਰਨਾ ਚਾਹੁੰਦਾ ਆ ਕਿ ਸਾਡੇ ਵਾਸਤੇ ਕੈਨੇਡੀਅਨ ਲੋਕਾਂ ਦੀ ਸੇਫਟੀ ਅਤੇ ਸਿਕਿਉਰਿਟੀ ਸਭ ਤੋਂ ਪਹਿਲਾਂ ਆ ਤੇ ਇਹ ਟੌਪ ਪ੍ਰਾਇਓਰਟੀ ਰਹਿਣੀ ਆ। ਉਹ ਕਹਿੰਦੇ ਬਾਕੀ ਜਿਹੜੀ ਗੱਲ ਆ ਵੀ ਪ੍ਰਧਾਨ ਮੰਤਰੀ ਮੋਦੀ ਨੂੰ ਸੱਦਾ ਦੇਣ ਦੀ, ਉਹ ਕਹਿੰਦੇ ਇਸ ਵੇਲੇ G7 ਸਮਾਗਮ ਦਾ ਏਜੰਡਾ ਹੀ ਇਹ ਆ ਵੀ ਕਿਸ ਤਰੀਕੇ ਦੇ ਨਾਲ ਲੋਕਤੰਤਰਾਂ ਨੂੰ ਬਚਾ ਕੇ ਰੱਖਣਾ ਆ, ਜਿਹੜੀ ਫੋਰਨ ਇੰਟਰਫੀਰੈਂਸ, ਵਿਦੇਸ਼ੀ ਦਖਲਅੰਦਾਜ਼ੀ ਨੂੰ ਆਪਾਂ ਰੋਕਣਾ ਕਿਵੇਂ ਆ, ਟਰਾਂਸਨੈਸ਼ਨਲ ਅਪਰਾਧ ਜਿਹੜੇ ਆ, ਹੋਰ ਮੁਲਕ ਵਿੱਚੋਂ ਆ ਕੇ ਦੂਜੇ ਮੁਲਕ ਵਿੱਚ ਅਪਰਾਧ ਕੀਤੇ ਜਾਂਦੇ ਆ, ਉਹਨਾਂ ਨੂੰ ਕਿਵੇਂ ਰੋਕਣਾ, ਉਹਨਾਂ ਦੇ ਨਾਲ ਕਿਵੇਂ ਸਿੱਝਣਾ ਆ ਤੇ ਇਸ ਦੇ ਨਾਲ ਹੀ ਆਪੋ ਆਪਣੇ ਭਾਈਚਾਰਿਆਂ ਨੂੰ ਸੇਫ ਕਿਵੇਂ ਰੱਖਣਾ। ਸੋ ਇਸ ਕਰਕੇ ਉਹ ਕਹਿੰਦੇ ਵੀ ਪੂਰੀ ਜਵਾਬਦੇਹੀ ਹੋਣੀ ਆ, ਸਾਰੀ ਗੱਲਬਾਤ ਇਸ ਇਸ਼ੂ ਦੇ ਉੱਤੇ ਕੇਂਦਰਿਤ ਰਹਿਣੀ ਆ। ਬਾਕੀ ਉਹ ਕਹਿੰਦੇ ਸਭ ਤੋਂ ਇੰਪੋਰਟੈਂਟ ਗੱਲ ਇਹ ਆ ਕਿ ਭਾਰਤ ਵੱਲੋਂ ਸਹਿਮਤੀ ਪ੍ਰਗਟਾਈ ਗਈ ਆ ਕਿ ਜਿਹੜੀਆਂ ਕੈਨੇਡੀਅਨ ਲਾਅ ਐਨਫੋਰਸਮੈਂਟ ਏਜੰਸੀਜ਼ ਵੱਲੋਂ ਦੋਸ਼ ਲਾਏ ਗਏ, ਉਹਨਾਂ ਦੇ ਵਿੱਚ ਉਹ ਸਹਿਯੋਗ ਦੇਣਗੇ। ਸੋ ਇਸ ਕਰਕੇ ਉਹ ਕਹਿੰਦੇ ਵੀ ਇਹ ਗੱਲਬਾਤ ਮੈਂ ਸਪਸ਼ਟ ਕਰਨਾ ਚਾਹੁੰਦਾ ਆ। ਹੁਣ ਗੱਲ ਜਿਹੜਾ ਦੂਜੇ ਪਾਸੇ ਖਦਸ਼ਾ ਇਹ ਪ੍ਰਗਟਾਇਆ ਜਾ ਰਿਹਾ ਕਿ ਜਦੋਂ ਇੱਕ ਵਾਰੀ ਤੁਸੀਂ ਬਿਜ਼ਨਸ ਉਹਨਾਂ ਦੇ ਨਾਲ ਖੋਲ੍ਹ ਲਿਆ, ਉਦੋਂ ਬਾਅਦ ਉਹ ਤੁਹਾਨੂੰ ਸਹਿਯੋਗ ਦੇਣ ਜਾਂ ਨਾ ਦੇਣ, ਉਹ ਕਿਸੇ ਪ੍ਰੈਸ਼ਰ ਥੱਲੇ ਨਹੀਂ ਹੋਣਗੇ। ਸੋ ਹਜੇ ਤੱਕ ਦਾ ਜਿਹੜਾ ਟਰੈਕ ਰੈਕਡ ਆ, ਉਹ ਇਹੀ ਆ ਵੀ ਹਾਲੇ ਤੱਕ ਵੀ ਉਹ ਕਿਸੇ ਵੀ ਗੱਲ ਦੇ ਉੱਤੇ ਆ ਨਹੀਂ ਰਹੇ, ਲੱਤ ਨਹੀਂ ਲਾ ਰਹੇ ਹੈਗੇ ਮੋਦੀ ਹੋਣੀ।
ਜਾਂ ਭਾਰਤ ਸਰਕਾਰ ਵੱਲੋਂ ਕਿਤੇ ਵੀ ਇਹ ਮੰਨਿਆ ਨਹੀਂ ਜਾ ਰਿਹਾ। ਉਲਟਾ ਉਹਨਾਂ ਨੇ Canada ਸਰਕਾਰ ਦੀ ਰੱਜ ਕੇ ਵਿਰੋਧਤਾ ਕੀਤੀ ਆ। ਇੱਥੋਂ ਤੱਕ ਕਿ ਚੋਣਾਂ ਤੋਂ ਪਹਿਲਾਂ ਮਾਰਕ ਕਾਰਨੇ ਦਾ, ਲਿਬਰਲ ਪਾਰਟੀ ਦਾ ਰੱਜ ਕੇ ਮਜ਼ਾਕ ਬਣਾਇਆ, ਰੱਜ ਕੇ ਉਹਨਾਂ ਦੇ ਵਿਰੋਧ ਕੀਤਾ ਆ। ਸੋ ਇਹ ਕਹਿਣਾ ਕਿ ਉਹ ਕਰ ਦੇਣਗੇ, ਇਹ ਗੱਲ ਜਿਹੜੀ ਆ ਭਵਿੱਖ ਵਿੱਚ ਚਲੇ ਜਾਂਦੀ ਆ, ਵਾਅਦਿਆਂ ਦੇ ਉੱਤੇ ਚਲੇ ਜਾਂਦੀ ਆ, ਤੇ ਵਾਅਦੇ ਲੀਡਰ ਕਿੰਨੇ ਕੁ ਪੂਰੇ ਕਰਦੇ ਹੁੰਦੇ ਆ, ਇਹਦੇ ਬਾਰੇ ਨਾ Canada ਵਿੱਚ ਕੋਈ ਭੁਲੇਖਾ ਆ ਤੇ ਨਾ ਭਾਰਤ ਵਿੱਚ ਕੋਈ ਭੁਲੇਖਾ ਹੋਣਾ ਚਾਹੀਦਾ ਆ। ਸੋ ਮੋਦੀ ਕਿਸੇ ਤਰ੍ਹਾਂ ਦੇ ਦਬਾਅ ਵਿੱਚ ਹੋਊਗਾ ਇਸ ਗੱਲ ਤੋਂ ਬਾਅਦ, ਲੱਗਦਾ ਨਹੀਂ, ਜਿਹੜਾ ਹੁਣ ਇਸ ਵੇਲੇ ਦਬਾਅ 'ਚ ਨਹੀਂ ਹੈਗਾ, ਤੇ ਬਿਜ਼ਨਸ ਖੁੱਲ੍ਹਣ ਤੋਂ ਬਾਅਦ ਉੱਤੇ ਕਿਸ ਤਰੀਕੇ ਦਾ ਦਬਾਅ ਹੋਣਾ ਇਹ ਆਪਾਂ ਸਾਰਾ ਇਹ ਸਮਝ ਸਕਦੇ ਹਾਂ। ਰਣਦੀਪ ਸਿੰਘ ਸਰਾਏ ਨੇ ਆਪਣੀ ਸਟੇਟਮੈਂਟ ਵਿੱਚ ਇਹ ਵੀ ਸਪਸ਼ਟ ਨਹੀਂ ਕੀਤਾ ਕਿ ਉਹ ਮਾਰਕ ਕਾਰਨੇ ਦੇ ਨਾਲ ਸਹਿਮਤ ਨੇ ਜਾਂ ਅਸਹਿਮਤ ਨੇ। ਹੁਣ ਦੂਜੇ ਪਾਸੇ ਜਿਹੜੇ ਅਨੀਤਾ ਆਨੰਦ ਨੇ, ਕੈਨੇਡੀਅਨ ਫੋਰਨ ਮਿਨਿਸਟਰ, ਉਹਨਾਂ ਦਾ ਸਪਸ਼ਟ ਬਿਆਨ ਜਿਹੜਾ ਆਇਆ, ਉਹਨਾਂ ਨੇ ਪੈਰਿਸ ਤੋਂ ਹਿੰਦੁਸਤਾਨ ਟਾਈਮਜ਼ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਜਿਹੜਾ ਮੋਦੀ ਨੂੰ ਸੱਦਾ ਪੱਤਰ ਭੇਜਿਆ ਗਿਆ, ਉਹਦਾ ਮਤਲਬ ਇਹ ਨਹੀਂ ਹੈਗਾ ਕਿ ਅਸੀਂ ਆਪਣੀ ਵਚਨਬੱਧਤਾ ਤੋਂ ਪਿੱਛੇ ਹਟ ਰਹੇ ਹਾਂ। ਉਹ ਕਹਿੰਦੇ ਵੀ ਜਿਹੜੀ ਭਾਈ ਹਰਦੀਪ ਸਿੰਘ ਨਿੱਝਰ ਮਾਮਲੇ ਦੇ ਵਿੱਚ ਜਾਂਚ ਚੱਲ ਰਹੀ ਹੈ, ਉਹਦੇ ਨਾਲ ਕਿਸੇ ਵੀ ਤਰ੍ਹਾਂ ਦਾ ਸਮਝੌਤਾ ਨਹੀਂ ਕੀਤਾ ਜਾਊਗਾ। ਇਹ ਆਜ਼ਾਦਾਨਾ ਜਾਂਚ ਜਿਹੜੀ ਆ ਰੂਲ ਆਫ ਲਾਅ ਲਾਗੂ ਕਰਨ ਦੇ ਵਾਸਤੇ ਚੱਲਦੀ ਰਹੂਗੀ। ਇਹ ਸਾਡੇ ਲਈ ਸਭ ਤੋਂ ਪਹਿਲਾਂ ਆ। ਤੇ ਬਾਕੀ ਉਹ ਕਹਿੰਦੇ ਵੀ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਭਾਰਤ ਦੇ ਨਾਲ ਡਿਪਲੋਮੈਟਿਕ ਤੌਰ ਦੇ ਉੱਤੇ ਗੱਲਬਾਤ ਹੋਈ ਆ ਕਿ Canada ਕਿਸੇ ਵੀ ਤਰੀਕੇ ਆਪਣੇ ਸਟੈਂਡ ਤੋਂ ਪਿੱਛੇ ਨਹੀਂ ਹਟਣ ਵਾਲਾ, ਖਾਸ ਕਰਕੇ ਭਾਈ ਹਰਦੀਪ ਸਿੰਘ ਨਿੱਝਰ ਦੇ ਮਾਮਲੇ ਵਿੱਚ, ਤੇ ਭਾਰਤ ਨੂੰ ਸਹਿਯੋਗ ਦੇਣਾ ਪਊਗਾ। ਸੋ ਜਿਹੜੀ ਗੱਲ ਸੁੱਖ ਧਾਲੀਵਾਲ ਨਹੀਂ ਕਰ ਸਕੇ, ਜਿਹੜੀ ਗੱਲ ਰਣਦੀਪ ਸਰਾਏ ਨਹੀਂ ਕਰ ਸਕੇ, ਉਹ ਅਨੀਤਾ ਆਨੰਦ ਕਹਿ ਰਹੀ ਆ, ਜਦੋਂ ਕਿ ਕਰਨੀ ਇਹਨਾਂ ਨੂੰ ਚਾਹੀਦੀ ਸੀਗੀ, ਲੋਕ ਇਹਨਾਂ ਤੋਂ ਤਵੱਕੋ ਰੱਖਦੇ ਸੀਗੇ। ਸੋ ਦੂਜੇ ਪਾਸੇ ਜਿਹੜੀਆਂ ਕੈਨੇਡੀਅਨ ਗਵਰਨਮੈਂਟ ਦੇ ਨਾਲ ਜਦੋਂ ਆਪਾਂ ਗੱਲ ਕਰਦੇ ਹਾਂ, ਵਿੱਚ ਸੋਰਸਸ ਨਾਲ ਗੱਲ ਕਰਦੇ ਹਾਂ, ਤਾਂ ਉੱਥੋਂ ਇਹ ਵੀ ਪਤਾ ਲੱਗ ਰਿਹਾ ਆ ਕਿ ਕੁਝ ਸੈਂਕਸ਼ਨਸ ਦੀ ਗੱਲ ਚੱਲ ਰਹੀ ਆ। ਆਟਵਾ ਵਿਚਲੇ ਸੂਤਰਾਂ ਨੇ ਟੋਰਾਂਟੋ ਸਟਾਰ ਦੇ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਲਿਬਰਲ ਪਾਰਟੀ ਵੱਲੋਂ, ਲੀਡਰ ਵੱਲੋਂ ਮੋਦੀ ਨੂੰ ਜਿਹੜਾ ਸੱਦਾ ਪੱਤਰ ਭੇਜਿਆ ਗਿਆ, ਉਹ ਕੁਝ ਸ਼ਰਤਾਂ ਦੇ ਤਹਿਤ ਭੇਜਿਆ ਗਿਆ ਆ ਵੀ ਤੁਹਾਨੂੰ ਸਾਡੇ ਨਾਲ ਸਹਿਯੋਗ ਕਰਨਾ ਪਊਗਾ। ਸੋ ਜਿਹੜਾ ਆਹ ਲਾ ਐਨਫੋਰਸਮੈਂਟ ਸਾਡੀਆਂ ਏਜੰਸੀਆਂ, ਇਹਨਾਂ ਦੀਆਂ ਜਿਹੜੀਆਂ ਮੰਗਾਂ ਨੇ, ਉਹਨਾਂ ਦੇ ਹਿਸਾਬ ਚੱਲਣਾ ਪਊਗਾ। ਜਿਹੜੀ ਜਾਂਚ ਚੱਲ ਰਹੀ ਆ ਐਕਸਟੋਰਸ਼ਨਸ ਬਾਰੇ, ਧਮਕੀਆਂ ਬਾਰੇ ਜਾਂ ਕਤਲਾਂ ਬਾਰੇ, ਉਹਦੇ ਵਿੱਚ ਸਹਿਯੋਗ ਦੇਣਾ ਪਊਗਾ। ਪਰ ਹਾਲੇ ਤੱਕ ਮੋਦੀ ਹੁਣਾਂ ਨੇ ਮੂਹਰਿਓਂ ਕੋਈ ਹੁੰਗਾਰਾ ਨਹੀਂ ਭਰਿਆ ਕਿ ਅਸੀਂ ਕੋਈ ਸਹਿਯੋਗ ਦਿਆਂਗੇ ਜਾਂ ਨਹੀਂ। ਸੋ ਅਜਿਹੇ ਹਾਲਾਤ ਦੇ ਵਿੱਚ ਸੱਦਾ ਪੱਤਰ ਦੇਣ ਦਾ ਮਕਸਦ ਕੀ ਰਹਿ ਜਾਂਦਾ, ਇਹ ਇੱਕ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਆ। ਸੋ ਇਸ ਦੇ ਨਾਲ ਹੀ ਜੇ ਆਪਾਂ ਸਿੱਖ ਜਥੇਬੰਦੀਆਂ ਦੀ ਗੱਲ ਕਰੀਏ ਤਾਂ ਉਹ ਆਟਵਾ, ਜਾਣੀ ਕਿ Canada ਦੀ ਰਾਜਧਾਨੀ, ਪਹੁੰਚੀਆਂ ਹੋਈਆਂ ਆ। ਕੱਲ੍ਹ ਨੂੰ WSO ਤੇ ਸਿੱਖ ਫੈਡਰੇਸ਼ਨ ਵੱਲੋਂ ਆਟਵਾ ਦੇ ਵਿੱਚ ਜਿਹੜੇ Punjabi ਸਿੱਖ MP ਨੇ, ਉਹਨਾਂ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ। ਪਹਿਲਾਂ ਕੰਜ਼ਰਵੇਟਿਵ ਐਮਪੀਜ਼ ਦੇ ਨਾਲ ਮੁਲਾਕਾਤ ਹੋਣੀ ਆ, ਉਸ ਤੋਂ ਬਾਅਦ ਲਿਬਰਲ ਐਮਪੀਜ਼ ਦੇ ਨਾਲ ਮੁਲਾਕਾਤ ਹੋਣੀ ਆ। ਉਹਨਾਂ ਦੀ ਪੋਜੀਸ਼ਨ ਜਾਣਨ ਦੀ ਕੋਸ਼ਿਸ਼ ਕੀਤੀ ਜਾਊਗੀ। ਉਸ ਤੋਂ ਬਾਅਦ ਵੀਰਵਾਰ ਨੂੰ ਅਗਲੇ ਦਿਨ ਜਾਣੀ ਕਿ ਇੱਕ ਪ੍ਰੈਸ ਕਾਨਫਰੰਸ ਪਾਰਲੀਮੈਂਟ ਹਿੱਲ ਆਟਵਾ ਤੋਂ ਕੀਤੀ ਜਾਣੀ ਹੈ, ਜਿਹਦੇ ਵਿੱਚ ਸਿੱਖ ਜਥੇਬੰਦੀਆਂ ਆਪਣੀਆਂ ਫਾਈਂਡਿੰਗਜ਼ ਉਸ ਵੇਲੇ ਦੀਆਂ ਪ੍ਰੈਸ ਦੇ ਨਾਲ ਸਾਂਝੀਆਂ ਕਰਨਗੀਆਂ।
ਦੂਜੇ ਪਾਸੇ ਮੋਦੀ ਦੇ ਖਿਲਾਫ ਇੱਕ ਰੈਲੀ ਜਿਹੜੀ ਆ ਸੈਚਰਡੇ ਨੂੰ ਔਟਵਾ 'ਚ ਰੱਖੀ ਗਈ ਆ। ਇਹਦੇ ਵਾਸਤੇ ਵੀ ਵੱਡੀ ਗਿਣਤੀ ਵਿੱਚ ਪਹੁੰਚਣ ਦਾ ਸੱਦਾ ਦਿੱਤਾ ਗਿਆ ਆ। ਕੀ ਇਹ ਜਥੇਬੰਦੀਆਂ ਜਿਹੜਾ ਕੈਨਾਕੈਸਕਸ ਜਿਹੜਾ ਇੱਥੇ ਕਿ G7 summit Alberta 'ਚ ਹੋ ਰਹੀ ਆ, ਉੱਥੇ ਵੀ ਮੁਜ਼ਾਹਰਾ ਕਰਨ ਪਹੁੰਚਣਗੀਆਂ? ਇਸ ਸੰਬੰਧੀ ਉਹ ਫਿਰ ਵੀਰਵਾਰ ਵਾਲੀ ਪ੍ਰੈਸ ਕਾਨਫਰੰਸ ਵਿੱਚ ਸਪਸ਼ਟ ਕਰਨਗੀਆਂ। ਸੋ ਕੁੱਲ ਮਿਲਾ ਕੇ ਇੱਕ ਰਣਨੀਤੀ ਘੜੀ ਜਾ ਰਹੀ ਹੈ। ਪਹਿਲਾਂ ਇਹ ਦੇਖਿਆ ਜਾ ਰਿਹਾ ਕਿ ਜਿਹੜੇ ਐਮਪੀਜ਼ ਨੇ, ਮੰਤਰੀ ਨੇ, ਉਹਨਾਂ ਦਾ ਸਟੈਂਡ ਕੀ ਆ, ਅੱਡ ਅੱਡ ਪਾਰਟੀਆਂ ਦੀ ਹਾਲਤ ਕੀ ਆ, ਤੇ ਉਸ ਤੋਂ ਬਾਅਦ ਦੇ ਵਿੱਚ ਕੋਈ ਜਿਹੜੀ ਰਣਨੀਤੀ ਆ ਉਹ ਉਲੀਕੀ ਜਾਊਗੀ। ਹਾਲੇ ਤੱਕ ਸਿਰਫ ਤੇ ਸਿਰਫ ਸਿੱਖਸ ਫਾਰ ਜਸਟਿਸ ਵੱਲੋਂ ਹੀ ਖੁੱਲ੍ਹ ਕੇ ਐਲਾਨ ਕੀਤਾ ਗਿਆ ਆ ਕਿ ਉਹ ਮੋਦੀ ਦਾ ਅਲਬਰਟਾ ਦੇ ਵਿੱਚ ਵਿਰੋਧ ਕਰਨਗੇ। ਸੋ ਇਸ ਦੇ ਨਾਲ ਹੀ ਜਿਹੜੀ ਗੱਲ ਇੱਕ ਹੋਰ ਸਾਹਮਣੇ ਆ ਰਹੀ ਆ, ਉਹ ਇਹ ਕਿ ਕੈਨੇਡੀਅਨ ਮੇਨਸਟ੍ਰੀਮ ਮੀਡੀਆ ਦਾ ਰੋਲ ਬੜਾ ਹਾਂ ਪੱਖੀ ਆ। ਉਹ ਇਸ ਨੂੰ ਇੱਕ ਕੈਨੇਡੀਅਨ ਇਸ਼ੂ ਵਜੋਂ ਲੈ ਰਹੇ ਆ ਵੀ ਕਿ ਬਾਹਰਲਾ ਮੁਲਕ ਆ ਕੇ ਕੈਨੇਡੀਅਨ ਧਰਤੀ ਤੇ ਇੱਕ ਕੈਨੇਡੀਅਨ ਬੰਦੇ ਨੂੰ ਮਾਰ ਜਾਂਦਾ, ਉਸ ਤੋਂ ਬਾਅਦ ਇੱਕ ਹੋਰ ਨੂੰ ਮਾਰ ਜਾਂਦਾ ਤੇ ਹਾਲੇ ਤੱਕ ਉਹਦੀ ਕੋਈ ਜਵਾਬਦੇਹੀ ਭਾਰਤ ਕੋਲੋਂ ਨਹੀਂ ਲਈ ਜਾਂਦੀ। ਇਹ ਕੋਈ ਛੋਟੀ ਗੱਲ ਨਹੀਂ ਹੈਗੀ। ਸੋ ਚਾਹੇ Canada ਦੀਆਂ ਮਨੁੱਖੀ ਅਧਿਕਾਰ ਸੰਸਥਾਵਾਂ ਨੇ, ਚਾਹੇ Canada ਦੀ ਪ੍ਰਮੁੱਖ NDP ਦੇ ਐਮਪੀਜ਼ ਨੇ ਤੇ ਚਾਹੇ ਫਿਰ ਮੇਨਸਟ੍ਰੀਮ ਮੀਡੀਆ ਦੇ ਵਿਚਲੇ ਕਾਲਮਕਾਰ ਨੇ, ਉਹ ਬਕਾਇਦਾ ਇਸ ਗੱਲ ਦੇ ਉੱਤੇ ਸਵਾਲ ਚੁੱਕ ਰਹੇ ਆ। ਉੱਧਰੋਂ ਭਾਰਤੀ ਸੂਤਰ ਵੀ ਜਿਹੜੇ ਦੱਸ ਰਹੇ ਆ, ਭਾਰਤੀ ਮੀਡੀਆ ਦੇ ਵਿੱਚ ਵੀ ਇਹ ਕਨਸੋਆਂ ਚੱਲ ਰਹੀਆਂ ਆ ਕਿ ਭਾਰਤੀ ਏਜੰਸੀਆਂ ਨੇ ਮੋਦੀ ਨੂੰ Canada ਨਾ ਜਾਣ ਦੀ ਸਿਫਾਰਿਸ਼ ਕੀਤੀ ਆ। ਉਹ ਕਹਿੰਦੇ ਵਿੱਚ ਉਹ ਖੱਟਣ ਨੂੰ ਬਹੁਤਾ ਕੁਛ ਹੈ ਨਹੀਂਗਾ, ਪਰ ਉੱਥੇ ਗਿਆਂ ਦੀ ਬੇਇੱਜ਼ਤੀ ਹੋ ਸਕਦੀ ਆ। ਸੋ ਕੁੱਲ ਮਿਲਾ ਕੇ ਸਾਰੇ ਪਾਸੇ ਹਜੇ ਪਰ ਤੋਲੇ ਜਾ ਰਹੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵੀ ਤਬਦੀਲੀ ਆ ਸਕਦੀ ਆ। ਜਿਉਂ-ਜਿਉਂ ਸਾਨੂੰ ਜਾਣਕਾਰੀ ਮਿਲਦੀ ਆ, ਅਸੀਂ ਤਿਉਂ-ਤਿਉਂ ਤੁਹਾਨੂੰ ਉਹ ਜਾਣਕਾਰੀ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਵਾਂਗੇ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਪੀਲ ਪੁਲਿਸ ਦੀ। ਟੋਰਾਂਟੋ ਇਲਾਕੇ ਦੇ ਵਿੱਚ ਬਰੈਂਪਟਨ ਮਿਸੀਸਾਗਾ ਦੀ ਜਿਹੜੀ ਪੁਲਿਸ ਆ, ਰੀਜਨਲ ਪੁਲਿਸ ਆ, ਉੱਥੋਂ ਦੀ ਪੀਲ ਰੀਜਨਲ ਪੁਲਿਸ, ਉਹਨਾਂ ਨੇ 1 ਸਾਲ ਦੀ ਜਾਂਚ ਤੋਂ ਬਾਅਦ ਇੱਕ ਵੱਡਾ ਤਸਕਰ ਗਰੋਹ ਕਾਬੂ ਕੀਤਾ, ਜਿਹਦੇ ਵਿੱਚ ਨੌ ਜਣਿਆਂ ਦੇ ਉੱਤੇ 35 ਚਾਰਜ ਲਾਏ ਗਏ ਆ। ਤੇ ਬੜੇ ਦੁੱਖ ਦੀ ਗੱਲ ਇਹ ਆ ਕਿ ਇਹਨਾਂ ਨੌਆਂ ਦੇ ਵਿੱਚੋਂ ਛੇ ਜਣੇ ਨੇ ਜਿਹੜੇ ਆ Punjabi ਆ, ਸਿੱਖ ਮੂਲ ਦੇ ਆ ਤੇ ਉਹ ਫੜੇ ਗਏ ਆ। ਇਹਨਾਂ ਦੇ ਕੋਲੋਂ ਤਕਰੀਬਨ 480 ਕਿਲੋਗ੍ਰਾਮ ਕੋਕੇਨ, ਜਿਹਦੀ ਕਿ ਬਾਜ਼ਾਰ ਦੇ ਵਿੱਚ ਕੀਮਤ ਤਕਰੀਬਨ 48 ਮਿਲੀਅਨ ਡਾਲਰ ਦੱਸੀ ਜਾ ਰਹੀ ਆ, ਉਹ ਇਹਨਾਂ ਨੇ ਤੇ ਢੋਣ ਦੇ ਦੋਸ਼ ਨੇ ਜੀ, ਤੇ ਦੋ ਬੰਦੂਕਾਂ ਵੀ ਫੜੀਆਂ ਗਈਆਂ। ਜਿਹੜੇ ਚਾਰਜ ਕੀਤੇ ਵਿਅਕਤੀ, ਇਹਨਾਂ ਦੇ ਵਿੱਚ ਰਵਿੰਦਰ ਪਵਾਰ ਹੈ ਜੀ 29 ਸਾਲਾਂ ਦਾ, ਕਰਮਜੀਤ ਸਿੰਘ ਉਮਰ 36 ਸਾਲ, ਗੁਰਤੇਜ ਸਿੰਘ ਉਮਰ 36 ਸਾਲ, ਸਰਤਾਜ ਸਿੰਘ ਉਮਰ 27 ਸਾਲ, ਸ਼ਿਵ ਓਂਕਾਰ ਸਿੰਘ ਉਮਰ 31 ਸਾਲ, ਮਨਪ੍ਰੀਤ ਸਿੰਘ ਉਮਰ 44 ਸਾਲ। ਤਿੰਨ ਗੈਰ Punjabi ਨੇ, how Tommy ਹੁਇਨ 27 ਸਾਲ, ਸਾਜਰੀਤ ਜੋਗਿੰਦਰ ਰਾਜਾ 31 ਸਾਲ ਤੇ ਫਿਲਿਪ ਟਿਪ 39 ਸਾਲ। ਸੋ ਉਹਨਾਂ ਦੇ ਉੱਤੇ ਕੁੱਲ ਜਿਹੜੇ ਆ 35 ਚਾਰਜ ਲਾਏ ਗਏ ਆ। ਤੇ ਜਿਹੜੀ ਸਭ ਤੋਂ ਹੋਰ ਦੁੱਖ ਦੀ ਗੱਲ ਹੈ ਜਿਹੜੀ ਸਾਹਮਣੇ ਆ ਰਹੀ ਆ ਕਿ ਨੌ ਸ਼ੱਕੀ ਫੜੇ ਗਏ ਆ, ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੋਂ ਖਬਰਾਂ ਆ ਰਹੀਆਂ ਕਿ ਛੇਆਂ ਦੀ ਜ਼ਮਾਨਤ ਮਨਜ਼ੂਰ ਹੋ ਚੁੱਕੀ ਆ, ਤਿੰਨਾਂ ਦੀ ਜ਼ਮਾਨਤ ਕਿਸੇ ਵੀ ਪਲ ਮਨਜ਼ੂਰ ਹੋ ਸਕਦੀ ਆ। ਤੇ ਇੱਕ ਸ਼ਰਮਸਾਰੀ ਵਾਲੀ ਗੱਲ ਇਹ ਹੈ ਕਿ ਨੌਆਂ ਦੇ ਵਿੱਚੋਂ ਛੇ ਜਿਹੜੇ ਨੇ ਉਹ Punjabi ਨੇ, ਸਿੱਖ ਪਰਿਵਾਰਾਂ ਦੇ ਵਿੱਚੋਂ ਆ। ਸੋ ਇਹ ਇੱਕ ਸਾਡੇ ਵਾਸਤੇ ਬਹੁਤ ਵੱਡਾ ਸੰਕੇਤ ਹੈ ਜਦੋਂ ਸਾਡੇ ਬੰਦੇ ਡਰੱਗ 'ਚ ਫੜੇ ਜਾਂਦੇ ਆ, ਪੁੱਠੇ ਕੰਮਾਂ 'ਚ ਫੜੇ ਜਾਂਦੇ ਆ। ਜਿਹੜਾ ਸਾਡੇ ਆਲੇ ਦੁਆਲੇ ਲਾਰਪੁਣਾ ਆ, ਪੈਸੇ ਦੀ ਦੌੜ ਆ, ਜਲਦੀ ਅਮੀਰ ਹੋਣ ਦੀ ਇੱਛਾ ਆ, ਬੁਰਸ਼ਾਗਰਦੀ ਆ, ਦਿਖਾਵੇ ਭਰੀ ਜ਼ਿੰਦਗੀ ਦਾ ਪ੍ਰਭਾਵ ਆ, ਇਹ ਸਾਡੀ ਜਵਾਨੀ ਨੂੰ ਕਿੱਧਰ ਲੈ ਕੇ ਜਾ ਰਿਹਾ ਆ। ਸੋ ਜਿਹਨਾਂ ਦੇ ਨਾਂ ਨਾਲ ਸਿੰਘ ਲੱਗਦਾ, ਇਹ ਬਹੁਤ ਇੱਕ ਸਾਰਿਆਂ ਨੂੰ ਸ਼ਰਮਸਾਰੀ ਕਰਨ ਵਾਲੀ ਗੱਲ ਆ। ਸਿੰਘ ਦਾ ਮਤਲਬ ਬਾਹਰੀ ਭੇਖ ਨਹੀਂ, ਸਿੰਘ ਦਾ ਮਤਲਬ ਇੱਕ ਕਿਰਦਾਰ ਸੀਗਾ ਜਿਹੜਾ ਗੁਰੂ ਸਾਹਿਬ ਨੇ ਸਿਰਜਿਆ ਸੀਗਾ, ਤੇ ਸਾਡੇ ਕਿਰਦਾਰ ਦਿਨੋਂ ਦਿਨ ਹੌਲੇ ਹੁੰਦੇ ਜਾ ਰਹੇ ਆ। ਅਸੀਂ ਮਟੀਰੀਅਲਿਸਟਿਕ ਦੁਨੀਆ ਦੇ ਵਿੱਚ ਬਾਕੀ ਲੋਕਾਂ ਵਾਂਗੂ ਮਗਰ ਭੱਜਦੇ ਇਹ ਵੀ ਭੁੱਲ ਜਾਂਦੇ ਹਾਂ ਕਿ ਸਾਡੇ ਨਾਵਾਂ ਦੇ ਮਗਰ ਕੀ ਲੱਗਦਾ ਆ, ਅਸੀਂ ਕੌਣ ਲੋਕ ਹੈਗੇ ਆ। ਸੋ ਇਹਦੇ ਵਿੱਚ ਮਾਪਿਆਂ ਦਾ ਵੀ ਕਸੂਰ ਆ, ਪ੍ਰਚਾਰਕਾਂ ਦਾ ਵੀ ਕਸੂਰ ਆ, ਜਿਹੜੇ ਚੰਗੇ ਕਿਰਦਾਰ ਵਾਲੇ ਬੱਚੇ ਆ ਉਹ ਕਿੱਦਾਂ ਬਣਾਉਣੇ ਆ, ਕਿਤੇ ਨਾ ਕਿਤੇ ਘਾਟ ਜਿਹੜੀ ਸਿਸਟਮ ਵਿੱਚ ਹੈਗੀ ਆ। ਸੋ ਇਹ ਉਹਦੇ ਨਤੀਜੇ ਸਾਹਮਣੇ ਆ ਰਿਹਾ, ਜਿਹਦੇ ਕਰਕੇ ਫਿਰ ਜਦੋਂ ਇਹੋ ਜਿਹੇ ਬੰਦੇ ਫੜੇ ਜਾਂਦੇ ਆ ਤਾਂ ਸਮੁੱਚੀ ਕਮਿਊਨਿਟੀ ਨੂੰ ਸ਼ਰਮਸਾਰ ਹੋਣਾ ਪੈਂਦਾ। ਇਸ ਦੇ ਨਾਲ ਹੀ ਆਪਾਂ ਗੱਲਬਾਤ ਅਮਰੀਕਾ ਦੀ ਕਰੀਏ ਤਾਂ ਅਮਰੀਕਾ ਦੇ ਵਿੱਚ ਰਾਸ਼ਟਰਪਤੀ ਡੋਨਲਡ ਟਰੰਪ ਅਤੇ ਕੈਲੀਫੋਰਨੀਆ ਦੇ ਗਵਰਨਰ ਗੈਰੀ ਨਿਊਸਮ ਜਿਹੜੇ ਨੇ ਜੀ ਆਹਮੋ ਸਾਹਮਣੇ ਆ। ਡੋਨਲਡ ਟਰੰਪ ਹੁਣਾਂ ਨੇ 2700 ਫੌਜੀ ਲਾਸ ਏਂਜਲਸ 'ਚ ਭੇਜਣ ਦਾ ਐਲਾਨ ਕੀਤਾ ਹੋਇਆ, ਜਿਨ੍ਹਾਂ ਦੇ ਵਿੱਚ 700 ਮੈਰੀਨ ਨੇ ਅਤੇ 2000 ਜਿਹੜੇ ਆ ਨੈਸ਼ਨਲ ਗਾਰਡ ਆ। ਤੇ ਉਹ ਕਹਿੰਦੇ ਵੀ LA ਦੇ ਵਿੱਚ, ਲਾਸ ਏਂਜਲਸ ਦੇ ਵਿੱਚ ਅਮਨ ਕਾਨੂੰਨ ਦੀ ਹਾਲਤ ਬਣਾਈ ਰੱਖਣ ਵਾਸਤੇ ਇਹ ਜ਼ਰੂਰੀ ਆ, ਕਿਉਂਕਿ LA ਦਾ ਮੇਅਰ, ਕੈਲੀਫੋਰਨੀਆ ਦਾ ਗਵਰਨਰ ਇਸ ਅਮਨ ਕਾਨੂੰਨ ਨੂੰ ਬਣਾਈ ਰੱਖਣ ਵਿੱਚ ਬੁਰੀ ਤਰ੍ਹਾਂ ਫੇਲ ਹੋਏ ਆ। ਮੁਜ਼ਾਹਰਾਕਾਰੀਆਂ ਨੇ ਜਿਹੜੇ ਫੈਡਰਲ ਇਮੀਗ੍ਰੇਸ਼ਨ ਏਜੰਟ ਨੇ ਆਈਸ, ਉਹਨਾਂ ਦੇ ਉੱਤੇ ਹਮਲਾ ਕੀਤਾ, ਸਰਕਾਰੀ ਜਾਇਦਾਦਾਂ ਦੀ ਭੰਨ ਤੋੜ ਕੀਤੀ ਆ, ਪ੍ਰਾਈਵੇਟ ਸਟੋਰ ਲੁੱਟੇ ਆ। ਅੱਜ ਸਵੇਰ ਦੀ ਵੀਡੀਓ ਘੁੰਮ ਰਹੀ ਆ ਕਿਵੇਂ ਐਪਲ ਦਾ ਜਿਹੜਾ ਸ਼ੋਰੂਮ ਆ ਉਹਦੇ ਵਿੱਚ ਲੁੱਟ ਖੋਹ ਕੀਤੀ ਗਈ ਆ। ਸੋ ਕਹਿੰਦੇ ਵੀ ਕਿਸੇ ਵੀ ਤਰੀਕੇ ਮਨਜ਼ੂਰ ਨਹੀਂ ਹੈਗਾ। ਸੋ ਇਹ ਵੀ ਹਾਊਸ ਦੇ ਵਿੱਚ ਜਾਣਕਾਰੀ ਦਿੱਤੀ ਗਈ ਹੈ ਕਿ 134 ਮਿਲੀਅਨ ਡਾਲਰ ਦਾ ਖਰਚਾ ਆਉਣਾ, ਇਹ 2700 ਜਿਹੜਾ ਬੰਦਾ ਤਾਇਨਾਤ ਕੀਤਾ ਗਿਆ ਆ 60 ਦਿਨ ਦੇ ਵਾਸਤੇ। ਤੇ ਦੂਜੇ ਪਾਸੇ ਜਿਹੜੇ ਅਮਰੀਕਾ ਦੇ ਵਿੱਚ ਕੈਲੀਫੋਰਨੀਆ ਦੇ ਗਵਰਨਰ ਨੇ ਇਸ ਗੱਲ ਦਾ ਵਿਰੋਧ ਕਰ ਰਹੇ ਆ, ਉਹ ਅਦਾਲਤ ਵਿੱਚ ਚਲੇ ਗਏ ਆ ਕਿ ਇੱਕ ਗੈਰ ਕਾਨੂੰਨੀ ਤਰੀਕੇ ਦੇ ਨਾਲ ਸਾਡੇ ਫੌਜ ਭੇਜੀ ਗਈ ਆ, ਇਹਦਾ ਖਰਚਾ ਵੀ ਸਾਡੇ ਸਿਰ ਪਾਇਆ ਜਾ ਰਿਹਾ, ਸਾਡੀ ਬਦਨਾਮੀ ਕੀਤੀ ਜਾ ਰਹੀ ਆ, ਗੱਲ ਐਡੀ ਸੀ ਨਹੀਂ ਜਿੰਨੀ ਬਣਾ ਕੇ ਪੇਸ਼ ਕੀਤੀ ਜਾ ਰਹੀ ਹੈ। ਕਹਿੰਦੇ ਸਾਰਾ ਕੁਝ ਸਾਜ਼ਿਸ਼ ਆ ਕੈਲੀਫੋਰਨੀਆ ਨੂੰ ਬਦਨਾਮ ਕਰਨ ਦੀ। ਸੋ ਇਹਦੇ ਵਿੱਚ ਜਿਹੜਾ ਅੱਜ ਦੇਖਿਆ ਜਾ ਰਿਹਾ ਮੁੱਖ ਤੌਰ ਦੇ ਉੱਤੇ ਲਿਟਲ ਟੋਕੀਓ ਇਲਾਕਾ ਲਾਸ ਏਂਜਲਸ ਦਾ ਅਤੇ ਦਾ ਆਰਟਸ ਡਿਸਟ੍ਰਿਕਟ, ਉੱਥੇ ਜ਼ਿਆਦਾ ਤਣਾਅ ਬਣਿਆ ਹੋਇਆ ਆ। ਉੱਥੇ ਜਿਹੜੇ ਇਹ ਦਸਤੇ ਨੇ ਫੌਜ ਦੇ ਅਤੇ ਨਾਲ ਦੀ ਨਾਲ ਮੁਜ਼ਾਹਰਾਕਾਰੀ ਆਹਮੋ ਸਾਹਮਣੇ ਹੋ ਗਏ ਆ। ਹਾਲੇ ਵੀ ਕਿਤੇ ਨਾ ਕਿਤੇ ਲੁੱਟ ਖੋਹ ਅਤੇ ਟੁੱਟ ਭੱਜ ਦੀਆਂ ਖਬਰਾਂ ਜਿਹੜੀਆਂ ਉਹ ਆ ਰਹੀਆਂ ਆ। ਸੋ ਜਿਹੜੇ ਬਾਰਡਰ ਜ਼ਾਰ ਨੇ ਟੌਮ ਹੋਮਨ, ਉਹਨਾਂ ਨੇ ਸਪੈਸ਼ਲੀ ਇਹ ਗੱਲ ਕਹੀ ਹੈ ਕਿ ਕੈਲੀਫੋਰਨੀਆ ਦੇ ਗਵਰਨਰ ਗੈਰੀ ਨਿਊਸਮ, ਸੌਰੀ ਗੈਵਨ ਨਿਊਸਮ ਅਤੇ LA ਦੇ ਮੇਅਰ ਕੈਰਨ ਬੈਸ ਜਿਹੜੇ ਨੇ ਉਹ ਇਸ ਵਾਸਤੇ ਜ਼ਿੰਮੇਵਾਰ ਆ। ਉਹ ਬਿਲਕੁਲ ਵੀ ਜਿਹੜਾ ਆਪਣਾ ਤਜਰਬਾ ਨਹੀਂ ਦਿਖਾ ਰਹੇ, ਇਸ ਕਰਕੇ ਸਾਨੂੰ ਮਜਬੂਰੀ ਵਸ ਫੈਡਰਲ ਤਾਕਤ ਜਿਹੜੀ ਆ ਉਹ ਕੈਲੀਫੋਰਨੀਆ ਦੇ ਵਿੱਚ ਲਾਉਣੀ ਪਈ ਹੈ।
ਗੱਲ Punjab ਦੀ ਕਰੀਏ ਤਾਂ Punjab ਦੇ ਵਿੱਚ ਚੱਲ ਰਹੀ ਦਿੱਲੀ ਵਾਲਿਆਂ ਦੀ ਸਰਕਾਰ ਕੇਜਰੀਵਾਲ ਬਨਾਮ ਭਗਵੰਤ ਮਾਨ ਲੁੱਟ ਵਾਸਤੇ ਪੂਰੇ ਜਾਣੀ ਕਿ ਖੋਲ੍ਹ ਚੁੱਕੀ ਆਪਣੇ ਪੰਜੇ। 24,000 ਏਕੜ ਲੁਧਿਆਣੇ ਦੇ 32 ਪਿੰਡਾਂ 'ਚ ਅਕਵਾਇਰ ਕੀਤੇ ਜਾਣ ਦੀ ਗੱਲ ਸਾਹਮਣੇ ਆਈ ਆ। 12,000 ਏਕੜ ਹੋਰ ਜ਼ਿਲ੍ਹਿਆਂ ਦੇ ਵਿੱਚ ਅਰਬਨ ਅਸਟੇਟ ਬਣਾਉਣ ਲਈ ਵੱਡਿਆਂ ਸ਼ਹਿਰਾਂ ਦੇ ਨਾਲ ਨਾਲ ਅਕਵਾਇਰ ਕੀਤਾ ਜਾਣਾ ਅਤੇ 7,000 ਏਕੜ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਜਿਹੜਾ ਜੀ ਉਹਦੇ ਆਲੇ ਦੁਆਲੇ ਨਵੇਂ ਸੈਕਟਰ ਬਣਾਉਣ ਲਈ ਅਕਵਾਇਰ ਕੀਤਾ ਜਾਣਾ। ਸੋ ਕੁੱਲ ਮਿਲਾ ਕੇ ਜਿਹੜੀ Punjab ਦੀ ਖੇਤੀਬਾੜੀ ਵਾਲੀ ਉਪਜਾਊ ਜ਼ਮੀਨ ਆ, ਉਹ ਤਕਰੀਬਨ 43,000 ਏਕੜ ਤਾਂ ਸ਼ਰੇਆਮ ਲੁੱਟਣ ਦੀ ਗੱਲ ਚੱਲ ਪਈ ਆ। ਕਿਸਾਨ ਜਥੇਬੰਦੀਆਂ ਵੱਲੋਂ ਇਹਦਾ ਵਿਰੋਧ ਕੀਤਾ ਜਾ ਰਿਹਾ, ਕੁਝ ਕਿਸਾਨ ਵੀ ਇਸ ਸੰਬੰਧੀ ਸਾਹਮਣੇ ਆ ਰਹੇ ਆ। ਸੋ ਐਕਵਾਇਰ ਕਰਨ ਲੱਗੇ ਆ ਕਾਹਦੇ ਵਾਸਤੇ? ਇਹ ਰਿਹਾਇਸ਼ੀ ਕਲੋਨੀਆਂ ਬਣਾਉਣੀਆਂ, ਇੱਥੇ ਕਮਰਸ਼ੀਅਲ ਬਣਾਉਣਾ। ਪਰ ਪਿਛਲੇ ਸਮੇਂ ਦੇ ਵਿੱਚ ਦੇਖਿਆ ਕਿ ਇਹ ਜ਼ਮੀਨਾਂ ਜਿਹੜੀਆਂ ਕਿਸਾਨਾਂ ਤੋਂ ਉਹ ਬਹੁਤ ਸਸਤੀਆਂ ਲੈ ਕੇ ਅਤੇ ਉਹ ਤੋਂ ਬਾਅਦ 100-100 ਗੁਣਾ ਜਿਹੜਾ ਆ ਉਹਦਾ ਰੇਟ ਵਧਾ ਕੇ ਵੇਚੀਆਂ ਗਈਆਂ ਅਤੇ ਉਹਦੇ ਵਿੱਚ ਮੋਟੇ ਤੌਰ ਦੇ ਉੱਤੇ ਕਾਰਪੋਰੇਸ਼ਨਾਂ ਨੇ, ਵੱਡੇ ਕਾਰਪੋਰੇਟਾਂ ਨੇ, ਸਰਕਾਰਾਂ ਦੇ ਵਿੱਚ ਸ਼ਾਮਲ ਮੰਤਰੀਆਂ ਨੇ ਪੈਸੇ ਬਣਾਏ ਆ ਅਤੇ ਇੱਕ ਵਾਰ ਫਿਰ ਉਹੀ ਖੇਡ ਜਿਹੜੀ ਆ ਖੇਡੀ ਜਾ ਰਹੀ ਆ। ਦਿੱਲੀ ਵਾਲਿਆਂ ਦੇ ਦਿੱਲੀ 'ਚ ਭਾਂਡੇ ਵਿਕਣ ਤੋਂ ਬਾਅਦ ਉਹਨਾਂ ਦੀ ਪੂਰੀ ਲੁੱਟ ਜਿਹੜੀ ਆ ਉਹ Punjab 'ਤੇ ਕੇਂਦਰਿਤ ਆ ਵੀ ਇੱਥੋਂ ਕਿਸ ਤਰੀਕੇ ਆਪਾਂ ਜੋ ਕੁਝ ਹੱਥ ਆਉਂਦਾ ਲੁੱਟ ਲਈਏ ਜੀ। ਸੋ ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸ਼ਾਹੇ ਦਾ ਵਾਲੀ ਗੱਲ ਹੋਈ ਪਈ ਆ। Punjab ਸਿਰ ਲੁੱਟਣ ਵਾਲਿਆਂ ਦੀ ਕਦੀ ਕਮੀ ਨਹੀਂ ਰਹੀ ਅਤੇ ਹੁਣ ਇਹ ਦਿੱਲੀ ਵਾਲਿਆਂ ਦੀ ਲੁੱਟ ਵੱਧਦੀ ਜਾ ਰਹੀ ਆ। ਜਗਰਾਉਂ ਦੇ ਲਾਗੇ ਪਿੰਡ ਅਲੀਗੜ੍ਹ ਦੇ ਵਿੱਚ ਕਿਸਾਨਾਂ ਦਾ ਇਕੱਠ ਹੋਇਆ। 6 ਪਿੰਡਾਂ ਦੇ ਲੋਕਾਂ ਨੇ ਜ਼ਮੀਨ ਨਾ ਦੇਣ ਦੀ ਸਹੁੰ ਖਾਧੀ ਆ। ਉਹ ਕਹਿੰਦੇ ਚਾਹੇ ਕੁਛ ਹੋ ਜਾਵੇ, ਕਰੋ ਜਾਂ ਮਰੋ ਦੀ ਨੀਤੀ 'ਤੇ ਚੱਲਾਂਗੇ, ਪਰ ਇਹ ਜ਼ਮੀਨ ਐਕਵਾਇਰ ਨਹੀਂ ਹੋਣ ਦਿਆਂਗੇ। ਸੋ ਅਜਿਹੀਆਂ ਹੀ ਖਬਰਾਂ ਹੋਰ ਥਾਵਾਂ ਦੇ ਉੱਤੋਂ ਵੀ ਆ ਰਹੀਆਂ। ਲਾਲਚੀਆਂ ਦੀ ਵੀ ਕੋਈ ਕਮੀ ਨਹੀਂ, ਜਿਹੜੇ ਕਿ ਉਡੀਕ ਰਹੇ ਵੀ ਸਾਡੀ ਜ਼ਮੀਨ ਛੇਤੀ ਆਵੇ, ਪੈਸੇ ਲੈ ਕੇ ਲਾਂਭੇ ਹੋਈਏ। ਪਰ ਦੂਜੇ ਪਾਸੇ ਜਿਹਨਾਂ ਦਾ ਜ਼ਮੀਨ ਨਾਲ ਪਿਆਰ ਆ, ਪਿੰਡਾਂ ਨਾਲ ਪਿਆਰ ਆ, ਆਪਣੇ ਥਾਂ ਨਾਲ ਪਿਆਰ ਆ, ਉਹ ਵਿਰੋਧ ਕਰਨ ਦੇ ਵਾਸਤੇ ਕਰੋ ਜਾਂ ਮਰੋ ਦੀ ਨੀਤੀ ਅਪਣਾਉਣ ਲੱਗੇ ਆ ਜੀ। ਅਖੀਰ ਦੇ ਵਿੱਚ ਗੱਲਬਾਤ ਕਰੀਏ ਜੀ ਆਪਾਂ ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਤੋਂ ਆਏ ਇੱਕ ਆਦੇਸ਼ ਦੀ, ਜਿਹੜਾ ਕਿ ਕੁਝ ਦਿਨ ਹੋ ਗਏ ਆਏ ਨੂੰ। ਇਹਦੇ ਵਿੱਚ ਜਿਹੜੀ ਸ਼ਬਦਾਵਲੀ ਵਰਤੀ ਗਈ ਆ ਬੜੀ ਹੀ ਸਮੱਸਿਆਪੂਰਨ ਆ। ਇਹਦੇ ਵਿੱਚ ਕਿਹਾ ਗਿਆ ਕਿ ਅੱਜ ਤੋਂ ਬਾਅਦ ਅਕਾਲ ਤਖਤ ਸਾਹਿਬ ਜਾਂ ਕਿਸੇ ਵੀ ਬਾਹਰੀ ਤਖਤ ਦੇ ਪੰਜ ਪਿਆਰੇ ਸਿੰਘ ਸਾਹਿਬਾਨ ਦਾ ਕਿਸੇ ਵੀ ਤਰ੍ਹਾਂ ਦਾ ਆਦੇਸ਼ ਤਖਤ ਸ੍ਰੀ ਪਟਨਾ ਸਾਹਿਬ ਵਿਖੇ ਨਾ ਲਾਗੂ ਕੀਤਾ ਜਾਊਗਾ ਤੇ ਨਾ ਹੀ ਮੰਨਿਆ ਜਾਊਗਾ। ਸੋ ਇੱਕ ਤਰੀਕੇ ਨਾਲ ਇਹ ਕਹਿ ਸਕਦੇ ਹਾਂ ਕਿ ਬਿਹਾਰ ਵਿੱਚ ਮੌਜੂਦ ਤਖਤ ਸ੍ਰੀ ਪਟਨਾ ਸਾਹਿਬ, ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਜਿਹੜਾ ਉਹ ਸਿੱਧੇ ਰੂਪ ਦੇ ਵਿੱਚ ਬਾਕੀ ਤਖਤਾਂ ਤੋਂ ਬਾਗੀ ਹੋ ਗਿਆ ਵੀ ਉੱਥੋਂ ਜੇ ਕੋਈ ਹੁਕਮਨਾਮਾ ਜਾਰੀ ਹੁੰਦਾ, ਕੋਈ ਆਦੇਸ਼ ਜਾਰੀ ਹੁੰਦਾ, ਅਸੀਂ ਨਾ ਉਹ ਲਾਗੂ ਕਰਨਾ ਆ ਤੇ ਨਾ ਉਹਨੂੰ ਮੰਨਣਾ ਆ। ਕੱਲ੍ਹ ਨੂੰ ਹੈਰਾਨ ਨਾ ਹੋਇਓ ਜੇ ਕੋਈ ਇਹੋ ਜਿਹਾ ਹੀ ਹੁਕਮਨਾਮਾ ਜਾਂ ਆਦੇਸ਼ ਤਖਤ ਸ੍ਰੀ ਹਜ਼ੂਰ ਸਾਹਿਬ ਮਹਾਰਾਸ਼ਟਰ ਤੋਂ ਆ ਜਾਂਦਾ, ਕਿਉਂਕਿ ਦੋਨੇ ਤਖਤ ਜਿਹੜੇ ਆ ਉਹ ਸਰਕਾਰਾਂ ਦੇ ਪ੍ਰਭਾਵ ਹੇਠ ਰਹੇ ਆ। ਸਮੇਂ-ਸਮੇਂ ਦੀਆਂ ਸਰਕਾਰਾਂ ਇੱਥੇ ਆਪਣੀ ਪਸੰਦ ਦੇ ਜਿਹੜੇ ਆ ਅਹੁਦੇਦਾਰ ਲਾਉਂਦੀਆਂ ਰਹੀਆਂ ਤੇ ਇਸ ਵੇਲੇ ਭਾਜਪਾ ਨੇ ਪੂਰੀ ਤਰ੍ਹਾਂ ਇਹਨਾਂ ਨੂੰ ਆਪਣੇ ਪ੍ਰਬੰਧ ਹੇਠ ਕੀਤਾ ਹੋਇਆ ਆ।
ਤੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਪੂਰੀ ਤਰ੍ਹਾਂ ਉਹਨਾਂ ਦੇ ਪ੍ਰਬੰਧ ਹੇਠ ਚੱਲ ਰਹੀ ਆ। ਸੋ ਕੁੱਲ ਮਿਲਾ ਕੇ ਅਕਾਲ ਤਖਤ ਸਾਹਿਬ ਦੀ ਹਸਤੀ ਨੂੰ ਚੈਲੰਜ ਜਿਹੜਾ ਕੀਤਾ ਜਾ ਰਿਹਾ ਆ। ਸੋ ਅੱਜ ਤੱਕ ਕਦੇ ਦੇਖਿਆ ਜਾਂ ਸੁਣਿਆ ਨਹੀਂ ਸੀਗਾ, ਪਰ ਇਹ ਸ਼ਰੇਆਮ ਹੁਣ ਸਾਹਮਣੇ ਆ ਰਿਹਾ ਕਿ ਬਲੈਕਮੇਲਿੰਗ ਕੀਤੀ ਜਾ ਰਹੀ ਆ। ਸੋ ਪਹਿਲਾਂ ਹੀ ਸਾਰੇ ਇਕੱਠੇ ਸੀਗੇ, ਅਕਾਲੀ ਅਤੇ ਜਿਹੜੇ ਭਾਜਪਾਈ ਸੀਗੇ, ਸਾਰਾ ਕੁਝ ਚੱਲੀ ਜਾਂਦਾ ਸੀਗਾ। ਉਦੋਂ ਬਾਹਰਲੇ ਤਖਤ ਜਿਹੜੇ ਭਾਜਪਾ ਦੇ ਕੰਟਰੋਲ 'ਚ ਸੀਗੇ, ਇਹ ਬਾਦਲਾਂ ਦੇ ਰਾਹੀਂ ਜਿਹੜੇ ਕੰਟਰੋਲ ਦੇ ਵਿੱਚ ਸੀਗੇ। ਹੁਣ ਜਦੋਂ ਬਾਦਲ ਭਾਜਪਾ ਦੇ ਚੁੰਗਲ 'ਚੋਂ ਨਿਕਲਣਾ ਚਾਹੁੰਦੇ ਆ, ਉਹਨਾਂ ਨੂੰ ਥੋੜ੍ਹੀ ਬਹੁਤੀ ਬਾਗੀ ਅੱਖਾਂ ਦਿਖਾ ਰਹੇ ਆ, ਤੇ ਨਾਲ ਦੀ ਨਾਲ ਫਿਰ ਭਾਜਪਾ ਜਿਹੜੀ ਆ Punjab ਵਾਲੇ ਤਖਤਾਂ 'ਤੇ ਵੀ ਕੰਟਰੋਲ ਚਾਹੁੰਦੀ ਆ। ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਕਿ ਉਹਨਾਂ ਨੇ ਖੁੱਲ੍ਹ ਕੇ ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਧੁੰਮਾ ਨੂੰ ਅੱਗੇ ਲਾਇਆ ਹੋਇਆ, ਤੇ ਉਹ ਹਰਨਾਮ ਸਿੰਘ ਧੁੰਮਾ ਜਿਹੜੇ ਕਿ ਹਵਨ ਪੂਜਕ ਵੀ ਆ, ਕੁੰਭ 'ਤੇ ਜਾ ਕੇ ਨਹਾ ਵੀ ਆਉਂਦੇ ਆ, ਤੇ ਉਸ ਤੋਂ ਬਾਅਦ ਦੇ ਵਿੱਚ ਭਾਜਪਾ ਦੀ ਸ਼ਰੇਆਮ ਵੋਟਾਂ ਦੇ ਵਿੱਚ ਵੀ ਹਮਾਇਤ ਕਰਦੇ ਆ। ਉਹ ਸ਼ਰੇਆਮ ਜਿਹੜਾ ਹੈ ਜੀ ਉਹਨਾਂ ਦੀ ਸਪੋਰਟ ਵਿੱਚ ਖੁੱਲ੍ਹ ਕੇ ਆਏ ਹੋਏ ਆ, ਤੇ ਇਹ ਜਥੇਦਾਰਾਂ ਵਾਲੇ ਮਾਮਲੇ ਦੇ ਵਿੱਚ ਉਹ ਇੱਕ ਬਹੁਤ ਹੀ ਮੰਦਭਾਗਾ ਰੋਲ ਨਿਭਾ ਰਹੇ ਆ। ਇਹਦਾ ਮਤਲਬ ਇਹ ਨਹੀਂ ਕਿ ਜਿਹੜੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਆ, ਉਹਨਾਂ ਦੀਆਂ ਸਾਰੀਆਂ ਕਾਰਵਾਈਆਂ ਨੂੰ ਆਪਾਂ ਸਹੀ ਠਹਿਰਾ ਰਹੇ ਹਾਂ, ਪਰ ਇਹਦਾ ਮਤਲਬ ਇਹ ਵੀ ਨਹੀਂ ਹੈਗਾ ਕਿ ਤੁਸੀਂ ਤਖਤ 'ਤੇ ਜਿਹੜੇ ਇੱਕ ਦੂਜੇ ਨੂੰ ਚੁਣੌਤੀਆਂ ਦੇਣ ਲੱਗ ਪਓ ਤੇ ਆਮ ਸਿੱਖ ਜਿਹੜਾ ਆ ਉਹਦੇ ਵਾਸਤੇ ਇੱਕ ਬਹੁਤ ਹੀ ਹਾਸੋਹੀਣੀ ਅਤੇ ਨਮੋਸ਼ੀਜਨਕ ਸਥਿਤੀ ਜਿਹੜੀ ਆ ਬਣਾ ਦਿਓ। ਸੋ ਹੁਣ ਜਿਹੜੀ ਆਮ ਚਰਚਾ ਉਹ ਰਹਿੰਦੀ ਆ, ਹਮੇਸ਼ਾ ਸਿੱਖ ਕਹਿੰਦੇ ਆ ਕਿ ਜਿਹੜੇ ਬਾਹਰਲੇ ਤਖਤ ਨੇ ਉਹ ਭਾਜਪਾ ਕੰਟਰੋਲ ਕਰ ਰਹੀ ਆ, ਤੇ ਹੁਣ ਉਹ ਬਾਦਲ ਕਿਆਂ ਨੂੰ ਚੁਣੌਤੀ ਦੇ ਰਿਹਾ ਸਿੱਧੇ ਰੂਪ ਦੇ ਵਿੱਚ ਵੀ ਜਾਂ ਤਾਂ ਸਾਡੀ ਲੱਤ ਹੇਠੋਂ ਲੰਘੋ, ਜਿਹੜੇ Punjab ਵਾਲੇ ਤਖਤ ਨੇ ਤਿੰਨੇ, ਇਹਨਾਂ ਦੇ ਜਥੇਦਾਰ ਸਾਡੀ ਮਰਜ਼ੀ ਦੇ ਬਣਾਓ। ਸੰਤ ਸਮਾਜ ਉਹਨਾਂ ਨੇ ਮੋਹਰੇ ਲਾਇਆ ਹੋਇਆ, ਬਾਬਾ ਧੁੰਮਾ ਮੋਹਰੇ ਲਾਇਆ ਹੋਇਆ, ਵੀ ਸਾਡੀ ਮਰਜ਼ੀ ਇਹਨਾਂ ਦੇ ਰਾਹੀਂ ਚੱਲੂਗੀ ਤੇ ਉਹ ਜਥੇਦਾਰ ਸਾਡੀ ਪਸੰਦ ਦੇ ਹੋਣੇ ਚਾਹੀਦੇ ਆ, ਨਹੀਂ ਤਾਂ ਫਿਰ ਅਸੀਂ ਤੁਹਾਨੂੰ ਚੁਣੌਤੀ ਦਿੰਦੇ ਹਾਂ, ਅਸੀਂ ਤੁਹਾਡੀ ਹਸਤੀ ਨਹੀਂ ਮੰਨਦੇ। ਸੋ ਤਖਤਾਂ ਤੋਂ ਹੀ ਤਖਤਾਂ ਦਾ ਵਿਰੋਧ ਕਰਵਾਇਆ ਜਾ ਰਿਹਾ। ਸੋ ਭਾਜਪਾ ਦੇ ਨਾਲ ਜੋਟੀ ਪਾ ਕੇ ਤੁਰ ਰਹੇ ਜਿਹੜੇ ਸਿੱਖ ਨੇ, ਚਾਹੇ ਉਹ ਕੋਈ ਸੰਪਰਦਾ, ਕੋਈ ਜਥੇਬੰਦੀ, ਟਕਸਾਲ ਆ, ਉਹ ਪੰਥਕ ਸਭਾ ਦੇ ਵਿੱਚ ਕਿੰਨਾ ਕੁ ਭਲਾ ਕਰ ਦੇਣਗੇ, ਉਹ ਆਪਾਂ ਇਸ ਗੱਲ ਤੋਂ ਸੋਚ ਸਕਦੇ ਹਾਂ। ਸੋ ਕੁੱਲ ਮਿਲਾ ਕੇ ਗੱਲ ਇਹ ਹੈ ਕਿ ਬ੍ਰਾਹਮਣ ਬਿਰਤੀ ਵਾਲੀ ਜਿਹੜੀ ਸਿੱਖੀ ਆ, ਉਹ ਸਿੱਖਾਂ ਦੇ ਭਾਰੂ ਕਰਨ ਦੇ ਵਾਸਤੇ ਸਾਰੇ ਪਾਸਿਓਂ ਯਤਨ ਹੋ ਰਹੇ ਆ। ਕਦੀ ਮਰਿਆਦਾ ਦੇ ਬਹਾਨੇ ਲਾਏ ਜਾ ਰਹੇ ਆ ਤੇ ਕਦੀ ਜਿਹੜਾ ਆ ਉਹ ਸੰਪਰਦਾਵਾਂ ਦੀ ਗੱਲ, ਸਿੱਖਣ ਦੀ ਗੱਲ ਕਹੀ ਜਾ ਰਹੀ ਆ, ਪਰ ਗੁਰਮਤਿ ਦੀ ਬਜਾਏ ਉਹ ਬ੍ਰਾਹਮਣਵਾਦੀ ਬਿਰਤੀ ਜਿਹੜੀ ਆ ਭਾਰੂ ਕੀਤੀ ਜਾ ਰਹੀ ਆ। ਸਿੱਖ ਜਿਸ ਬ੍ਰਾਹਮਣਵਾਦੀ ਅਜਗਰ ਤੋਂ ਬਚਣਾ ਚਾਹੁੰਦੇ ਆ, ਸਾਡੀਆਂ ਸੰਪਰਦਾਵਾਂ, ਸਾਡੀਆਂ ਜਥੇਬੰਦੀਆਂ ਉਸੇ ਅਜਗਰ ਦੇ ਮੂੰਹ ਦੇ ਵਿੱਚ ਲਿਆ ਕੇ ਪੰਥ ਨੂੰ ਦੇਣ ਲਈ ਉਤਾਵਲੀਆਂ ਹੋਈਆਂ ਆ। ਸੋ ਜਿਨ੍ਹਾਂ ਨੇ ਸਾਨੂੰ ਬਚਾਉਣਾ ਸੀਗਾ, ਉਹੀ ਜਿਹੜੇ ਆ ਸਾਡੇ ਦੁਸ਼ਮਣਾਂ ਦੇ ਨਾਲ ਰਲ ਕੇ ਖੁੱਲ੍ਹ ਕੇ ਤੁਰ ਪਏ ਆ। ਸੋ ਅਜਿਹੇ ਹਾਲਾਤ ਦੇ ਵਿੱਚ ਆਮ ਸਿੱਖ ਜਿਹੜਾ ਬਹੁਤ ਹੀ ਫਸਿਆ ਹੋਇਆ ਮਹਿਸੂਸ ਕਰ ਰਿਹਾ ਆ ਤੇ ਇੱਕ ਗੁਰੂ ਵੱਲ ਅਰਦਾਸ ਕਰਕੇ ਇਹੀ ਮੰਗ ਕਰ ਰਿਹਾ ਵੀ ਹੁਣ ਤਾਂ ਉਹੀ ਬਾਉੜੀ ਕਰੇ ਤਾਂ ਬਚਾਅ ਹੋ ਸਕਦਾ ਆ, ਕਿਉਂਕਿ ਜਿਹੜੀ ਵਾੜ ਸੀਗੀ ਉਹੀ ਖੇਤ ਨੂੰ ਖਾਣ ਲੱਗ ਪਈ ਆ। ਸਭ ਤੋਂ ਦੁੱਖ ਦੀ ਗੱਲ ਇਹ ਵੀ ਆ ਕਿ ਪੰਥਕ ਸਫਾਂ ਜਥੇਬੰਦੀਆਂ, ਸੰਪਰਦਾਵਾਂ, ਨਿਹੰਗ ਜਥੇਬੰਦੀਆਂ ਤੇ ਜਿੰਨੇ ਵੀ ਡੇਰੇ ਆ, ਇਹਦੇ ਬਾਰੇ ਕੁਝ ਵੀ ਨਹੀਂ ਬੋਲ ਰਹੇ। ਸਾਰੇ ਆਪੋ ਆਪਣੇ ਧੜੇ ਬਣਾ ਕੇ ਬੈਠੇ ਹੋਏ ਆ। ਸੋ ਜੇਕਰ ਤਖਤ ਹੀ ਤਖਤਾਂ ਨੂੰ ਚੁਣੌਤੀ ਦੇਣਗੇ ਤਾਂ ਫਿਰ ਗੱਲ ਗਾਹਾਂ ਕਿੱਥੇ ਤੱਕ ਜਾਊਗੀ, ਇਹ ਤੁਸੀਂ ਆਪ ਸੋਚ ਸਕਦੇ ਆ। ਪਰ ਹਾਲਾਤ ਇਹ ਬਣੇ ਹੋਏ ਆ ਕਿ ਕੋਈ ਵੀ ਇਸ ਮਸਲੇ ਦੇ ਉੱਤੇ ਬੋਲ ਨਹੀਂ ਰਿਹਾ, ਸਾਰੇ ਚੁੱਪਚਾਪ ਤਮਾਸ਼ਾ ਦੇਖ ਰਹੇ ਆ। ਆਪਾਂ ਇੱਥੇ ਹੀ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਆ। ਕੱਲ੍ਹ ਨੂੰ ਹੋਰ ਖਬਰਾਂ ਤੇ ਵਿਚਾਰਾਂ ਦੀ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।